ਬਹੁਤ ਮਾੜਾ ਹੋਇਆ ਜੀ ਬਹੁਤ ਮੰਦ ਭਾਗ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ ਚਾਹੇ ਕਿਸੇ ਗਰੀਬ ਗਰੁੱਪ ਦੇ ਦੀ ਮਦਦ ਦਾ ਮਸਲਾ ਹੈ ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ ਸੋਚੇ ਪਿੰਡ ਨੇ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ ਮੈਂ ਸਮਝਦਾ ਕਿ ਬਹੁਤ ਮੰਦਪਾਗ ਹੈ ਬਹੁਤ ਦੁਖਦਾਈ ਹੈ ਔਰ ਤੀਜੀ ਵਾਰੀ ਕੋਈ ਸਰਪੰਚ ਐ ਹੀ ਨਹੀਂ ਬਣ ਜਾਂਦਾ ਹੈਗਾ ਜੇ ਨੇਕ ਨੀਅਤੀ ਸੀਗੀ ਚੰਗੇ ਇਨਸਾਨ ਸੀ ਤਾਂ ਹੀ ਲੋਕਾਂ ਨੇ ਨਾਮ ਬਖਸ਼ਿਆ ਬਹੁਤ ਮੰਦਪਾਗਾ ਹੋਇਆ ਬਹੁਤ ਅਨਫੋਰਚੂਨੇਟ ਹੈ ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ ਚਾਹੇ ਉਹ ਜਿਹੜੇ ਮੁੰਡੇ ਕਰਕੇ ਗਏ ਨੇ ਕੱਲ ਵੀਡੀਓ ਵਗੈਰਾ ਦੇਖੇ ਨੇ ਤੁਸੀਂ ਵੀ ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ ਉਹ ਬਖਸ਼ੇ ਨਹੀਂ ਜਾਣਗੇ ਜਦੋਂ ਦਾ ਕੱਲ ਦਾ ਇਹ ਕਾਰਵਾਈ ਹੋਈ ਹੈ ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਅਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਨਾਲ ਖੇਡਣ ਦੀ ਕੋਸ਼ਿਸ਼ ਕਰੇ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ ਤੇ ਉਹੀ ਹਦਾਇਤਾਂ ਕੱਲ ਫੇਰ ਦੁਬਾਰਾ ਰਿਪੀਟ ਹੋਈਆਂ ਨੇ ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ ਇਸ ਜੁਰਮ ਦੇ ਵਿੱਚ ਇਨਵੋਲਡ ਰਹਿ ਉਹ ਬਖਸ਼ਿਆ ਨਹੀਂ ਜਾਊਗਾ ਰੈਗੂਲਰ ਪੁਲਿਸ ਸੀਨੀਅਰ ਪੁਲਿਸ ਆਫੀਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ ਪਰਿਵਾਰ ਨੂੰ ਸਰ ਫੈਮਿਲੀ ਨੂੰ ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ ਮੈਨੂੰ ਦੱਸਿਓ ਜੀ ਪਰਿਵਾਰ ਨੇ ਕੀ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ ਮੈਂ ਜੋ ਸਾਡੇ ਏਡੀਜੀਪੀ ਸਿਕਿਉਰਿਟੀ ਨੇ ਅਸ਼ਿਸ਼ ਵਸਤਵਾ ਜੀ ਉਹਨਾਂ ਨੂੰ ਵੀ ਕਹਿ ਦਿੱਤਾ ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ ਔਰ ਐਸਐਸਪੀ ਤਰਨਤਰ ਨੂੰ ਵੀ ਕਹਿ ਦਿੱਤਾ ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਇਸ ਤਰ੍ਹਾਂ ਫੈਮਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ ਜਿਵੇਂ ਜਿੱਦਾਂ ਤੁਸੀਂ ਪੰਜਾਬ ਚ ਬੜੇ ਬੜੇ ਮੌਕੇ ਬਾਹਰੋਂ ਦੀ ਗੱਲ ਕਰਦੇ ਹੋ ਪਰ ਜਿਹੋ ਜਿਹੇ ਹਾਲਾਤ ਅਮਰੀਕਨ ਕਾਨੂੰਨੀ ਸਥਿਤੀ ਹੈ ਪੰਜਾਬ ਦੇ ਕਾਰੋਬਾਰੀ ਤੁੱਕਾ ਲੋਗ ਇਹ ਕੁਝ ਛੱਡ ਕੇ ਜਾ ਰਹੇ ਆ ਜੀ ਮਤਲਬ ਕਿੱਦਾਂ ਮੈਂ ਭਾਜੀ ਤੁਹਾਡੀ ਗੱਲ ਨਾਲ 100% ਸਹਿਮਤ ਆਂ ਦੇਖੋ ਹਰ ਵਿਅਕਤੀ ਨੂੰ ਚਾਹੇ ਕੋਈ ਕਾਰੋਬਾਰੀ ਹੈ ਚਾਹੇ ਕੋਈ ਕਿਸਾਨ ਵੀਰ ਹੈ ਚਾਹੇ ਕੋਈ ਵੀ ਹੈ ਹਰ ਬੰਦੇ ਨੂੰ ਪਹਿਲਾਂ ਆਪਣੀ ਤੇ ਆਪਣੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ ਜ਼ਰੂਰੀ ਵੀ ਹੈ ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਆਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ ਚਾਹੇ ਉਹ ਇਹ ਗੈਂਗਸਟਰਿਜ਼ਮ ਹੈ ਚਾਹੇ ਉਹ ਨਸ਼ੇ ਨੇ ਚਾਹੇ ਉਹ ਕਰਪਸ਼ਨਾਂ ਨੇ ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਇਹਨੂੰ ਪ ਪਿਛਲੇ 10-12 ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗਿਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ ਤੇ ਹੁਣ ਪੰਜਾਬ ਦੇ ਵਿੱਚ ਇਹ ਇਹ ਅੱਜ ਦਾ ਨਹੀਂ ਆ ਪਿਛਲੇ 10-12 15 ਸਾਲਾਂ ਦੇ ਵਿੱਚ ਪਿਛਲੇ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤਪਨਾਹੀ ਹੁੰਦੀ ਰਹੀ ਜਿਸ ਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ ਉਹ ਕੰਡੇ ਚੋਗਣੇ ਤੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ ਹੈ ਤੇ ਜਿਹੜੀ ਗੱਲ ਕੀਤੀ ਉੱਥੇ ਦਾ ਹਾਲ ਬਹੁਤ ਵਧੀਆ ਹਾਂ ਤੇ ਫਿਰ ਸੁਧਰ ਗਏ ਮੈਂ ਮੈਂ ਉਹੀ ਕਹਿੰਦਾ ਕੋਈ ਵਾਲੇ ਦੇਖੋ ਲੱਗ ਰਾ ਹੈਂ ਦੇਖੋ ਮੈਂ ਉਹੀ ਤਾਂ ਗੱਲ ਕਹਿਣਾ ਨੇ ਜੀ ਉੱਥੇ ਵੀ ਕਿਸੇ ਟਾਈਮ ਵਾਲੇ ਸੀਗੇ ਸੁਧਰ ਗਏ ਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2007 ਤੋਂ ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ ਉਹ ਹੁਣ ਹੌਲੀ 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 ਉਹ ਚੀਜ਼ ਨਹੀਂ ਵਧ ਗਈ ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜਾ ਸਮਾਂ ਤਾਂ ਦੇਖੋ ਲੱਗੂਗਾ ਇੱਕ ਦਿਨ ਦੇ ਵਿੱਚ ਨਹੀਂ ਪਰ ਪਰ ਇੱਕ ਚੀਜ਼ ਦੇਖੋ ਇੱਕ ਜਿਵੇਂ ਥੋੜੀ ਗੱਲਾਂ ਪਾਈ ਜੀ 100% ਸਹਿਮਤ ਆ ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ ਐਮ ਐਲ ਏ ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤਪਨਾਹੀ ਕਰਦਾ ਹੋਊ ਉਹ ਥਾਣੇ ਚੋਂ ਛਡਾਉਂਦਾ ਹੋਊਗਾ ਨਾ ਮੇਰੀ ਮੈਂ ਮੈਂ ਇਹ ਕਮਪਲੀਟ ਕਰ ਦੋ ਜਦੋਂ ਪੁਸ਼ਤਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜਾ ਜਿਹੜਾ ਫੇਰੀ ਵੰਡਿਆ ਜਾਊਗਾ ਬਿਲਕੁਲ ਤੇ ਉਹਦੇ ਵਿੱਚ ਅਸੀਂ 100% ਸਪਸ਼ਟਾਂ ਕਿ ਚਾਹੇ ਕੋਈ ਵੱਡੇ ਚਾਹੇ ਕੋਈ ਛੋਟਾ ਜਿਹੜਾ ਗੈਂਗਸਟਰਿਜ਼ਮ ਕਰਦਾ ਹੈ ਜਿਹੜਾ ਕੋਈ ਗੁੰਡਾਗਰਦੀ ਕਰ ਜਿਹੜਾ ਲਾਅ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ ਪਰ ਉਹਨਾਂ ਵਿੱਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਵਾਰ ਨਹੀਂ ਸਟੇਟਾਂ ਦੇ ਵਿੱਚ ਬੈਠੇ ਨੇ ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ ਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਹਜੇ ਹਜੇ ਕਤਲ ਕਰਾਏ ਜਾਂਦੇ ਨੇ ਜਾਂ ਜਾਂ ਕੋਈ ਫਰੋਤੀਆਂ ਦੀਆਂ ਗੱਲਾਂ ਹੁੰਦੀਆਂ ਨੇ ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ ਹੁਣ ਜਿਹੜੇ ਇਨਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ ਉਹ ਕੰਮ ਕੇਂਦਰ ਸਰਕਾਰ ਦਾ ਹੈ ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ ਬਿਸ਼ਨੋਈ ਹੋਣੀ ਉਹ ਕਿੱਥੇ ਬੈਠੇ ਨੇ ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੇਕਿਨ ਹੀ ਜਾ ਸਕਦਾ ਹੈਗਾ ਦੱਸੋ ਤੁਸੀਂ ਕੀ ਕਰੋਗੇ ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ 100% ਸਹਿਮਤ ਆ ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ੍ਹ ਦਿੱਤੇ ਜਾਂਦੇ ਨੇ ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਕੱਲਾ ਇਹੀ ਨਹੀਂ ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ ਇਹ ਗੁੰਡਾਗਰਦੀ ਨੂੰ ਇਹ ਗੈਂਗਸਟਰイズਮ ਨੂੰ ਇਹਨੂੰ ਖਤਮ ਕਰਨ ਦੇ ਵਿੱਚ ਅ ਸਰਕਾਰ ਲੱਗੀ ਹੋਈ ਹੈ ਔਰ ਸਰ ਤਰਨਤਾਰਨ ਜਿਲ੍ਹੇ ਲਈ ਕਿ ਘਾਸਾ ਜੀ ਕਿਉਂਕਿ ਜਿਲ੍ਹਾ ਜੋਨਾਬੌਰ ਦੇ ਫੇਰ ਪੈ ਰਿਆ ਉਹਨਾਂ ਨੂੰ ਵੀ ਥ੍ਰੈੱਡ ਆ ਰਹੀਆਂ ਕਾਫੀ ਦਿਨ ਹੋਏ ਤੇ ਜਿਲ੍ਹਾ ਪ੍ਰਧਾਨ ਇਹ ਤਰਨਤਾਰਨ ਗੋਲੀ ਵੀ ਚੱਲੀ ਹੈ ਕੱਲ ਪਰਸੋ ਫਿਰ ਮੈਡੀਕਲ ਸਟੋਰ ਤੇ ਗੋਲੀਆਂ ਮਾਰੀਆਂ ਸਰਪੰਚ ਸਾਹਿਬ ਨੂੰ ਵੀ ਗੋਲੀਆਂ ਵਰ੍ਹੀਆਂ ਨੇ ਤਰਨਤਾਰਨ ਜਿਲ੍ਹੇ ਲਈ ਦੇਖੋ ਤਰਨਤਾਰਨ ਵੀ ਪੰਜਾਬ ਦੇ ਹਿੱਸੇ ਆ ਹਾਂ ਇਹ ਠੀਕ ਹੈ ਕਿ ਇੱਥੇ ਇਹ ਚੀਜ਼ ਇੱਥੇ ਚੀਜ਼ ਇਹ ਚੀਜ਼ ਜ਼ਿਆਦਾ ਹੈ ਜੇ ਇੱਥੇ ਇਹ ਜ਼ਿਆਦਾ ਹੈ ਠੀਕ ਹੈ ਨਾ ਤੇ ਇੱਥੇ ਸ਼ਕਤੀ ਵੀ